ਤੇ ਅੱਜ ਇਹ ਢਾਹ ਲਾਉਣਾ ਚਾਹੁੰਦੇ ਆ ਆ ਸਾਡੇ ਭਰਾਵਾਂ ਨੂੰ ਮਾਰ ਕੇ। ਇਕੱਲਾ ਇੱਕ ਦੁਕਾਨ, ਦੋ ਦੁਕਾਨ, ਚਾਲੀਆਂ ਦੁਕਾਨਾਂ ਦੀ ਗੱਲ ਨਹੀਂ, ਇਹ ਪੂਰੇ ਤੁਹਾਡੇ ਸ਼ਹਿਰ ਨੂੰ ਢਾਹ ਲੱਗ ਗਈ ਆ। ਇਹ ਸਰਕਾਰ ਨੂੰ ਦੀਂਹਦਾ ਨਹੀਂ। ਕੋਈ ਇੱਥੇ ਪੈਂਚਰ ਵਾਲਾ, ਕੋਈ ਇੱਥੇ ਸਾਊਂਡ ਵਾਲਾ ਆਪਦਾ ਘਰ ਦਾ ਖਰਚਾ ਪੂਰਾ ਹੁੰਦਾ, ਖਰਚਾ ਹੀ ਪੂਰਾ ਹੁੰਦਾ। ਕਿਸੇ ਨੇ ਮਹਿਲ ਤਾਂ ਨਹੀਂ ਪਾਲੇ? ਦੱਸੋ, ਕਿਸੇ ਨੇ ਦੁਕਾਨਾਂ ਚੋਂ ਮਹਿਲ ਪਾਲੇ, ਕੋਠੀਆਂ ਪਾਲੀਆਂ? ਆਹ ਦੇਖੋ, ਆਹ ਪੈਟਰੋਲ ਵਾਲੀ ਬੋਤਲ ਲਈ ਫਿਰਦਾ, ਆਹ ਫਰਨੈਲ ਵਾਲਾ ਬਾਈ। ਕੀ ਮਾੜਾ ਕਰਤਾ ਇਹਨਾਂ ਨੇ? ਇਹਨਾਂ ਨੇ ਤੁਹਾਡੇ ਟੀਕਾ ਲਾਇਆ, ਮਾੜਾ ਕੁ ਟੀਕਾ, ਟੀਕਾ ਲਾਇਆ ਸਿਰਫ ਤੁਹਾਨੂੰ ਚੈੱਕ ਕੀਤਾ ਤੇ ਇਹਨਾਂ ਦੀ ਜ਼ਰੂਰਤ ਨਹੀਂ ਹੈਗੀ ਤੇ ਬੁਲਡੋਜ਼ਰ ਚਲਾ ਦੇਣਗੇ। ਕਈਆਂ ਦੇ ਵੱਡੇ ਰਸੂਖਦਾਰ ਆਪਦੇ ਬੰਦੇ ਹੋਣਗੇ, ਉਹਨਾਂ ਨੂੰ ਦੁਕਾਨਾਂ ਮਿਲਣਗੀਆਂ, ਉਹਨਾਂ ਨੂੰ ਮਲਟੀਪਲੈਕਸ ਕੁਛ ਵੀ ਜਿਹੜੇ ਮਾਲ ਮਿਲਣਗੇ। ਆ ਤੁਹਾਡੇ ਗਰੀਬਾਂ ਨੂੰ ਕਹਿਣਗੇ ਵੀ ਆ ਭਾਈ ਤੁਸੀਂ ਇੱਥੇ ਬਹਿ ਜਾਓ। ਆਪਣੇ ਜਾ ਕੇ ਸਰਕਾਰ ਨੂੰ ਸੁਨੇਹਾ ਲਾ ਦਿਓ, ਭਗਵੰਤ ਮਾਨ ਨੂੰ ਸੁਨੇਹਾ ਲਾ ਦਿਓ, ਜਿਹਨੂੰ ਸੁਨੇਹਾ ਲਾਉਣਾ ਲਾ ਦਿਓ, ਇੱਥੇ ਬੁਲਡੋਜ਼ਰ ਕਦੇ ਵੀ ਚੱਲਣ ਨਹੀਂ ਦੇਵਾਂਗੇ। ਇਹ ਜਿਹੜੇ ਤੁਹਾਡੇ ਤੁਗਲਕ ਫਰਮਾਨ ਨੇ, ਇਹਨਾਂ ਨੂੰ ਵਾਪਸ ਲਓ, ਨਹੀਂ ਤੁਹਾਡਾ ਆਉਣ ਵਾਲੇ ਦਿਨਾਂ 'ਚ ਇੱਕ ਸਖਤ ਵਿਰੋਧ ਦਾ ਸਾਹਮਣਾ ਕਰਨਾ ਪਊਗਾ। ਤੇ ਆਹ ਦੁਕਾਨਦਾਰ ਵੀਰ ਕਾਰਪੋਰੇਟ ਘਰਾਣਾ ਲਿਆਣ ਕੇ ਸਾਡੀ ਕਿਸਾਨੀ ਨੂੰ ਮਾਰ ਮਾਰਨੀ ਸੀ ਤੇ ਜੀਰੇ ਨੂੰ ਢਾਹ ਲੱਗ ਚੁੱਕੀ ਆ, ਆ ਦੁਕਾਨਦਾਰਾਂ ਦਾ ਬਿਜ਼ਨਸ ਖਤਮ ਕਰਨ ਵਾਸਤੇ। ਤੇ ਜਿੰਨਾ ਤੀਕਰ ਉਸ ਫੈਕਟਰੀ ਦੀਆਂ ਜੜ੍ਹਾਂ ਨਹੀਂ ਪੱਟੀਆਂ ਜਾਂਦੀਆਂ ਤੇ ਆਪਾਂ ਉੱਥੋਂ ਹਿੱਲਾਂਗੇ ਨਹੀਂ। ਹੁਣ ਆਪਣਾ ਭਾਈਚਾਰਾ ਵੀਰੋ, ਪਿੰਡ ਆ ਤੇ ਸ਼ਹਿਰ ਆ, ਸ਼ਹਿਰ ਆ ਤਾਂ ਪਿੰਡ ਆ। ਸਾਡਾ ਕਿਸਾਨ ਵੱਖ-ਵੱਖ ਥਾਵਾਂ ਤੇ ਆਪਣੀ ਰੋਜੀ ਰੋਟੀ ਵਾਸਤੇ, ਆਪਣੀਆਂ ਫਸਲਾਂ ਵਾਸਤੇ, ਆਪਣੀਆਂ ਜ਼ਮੀਨਾਂ ਵਾਸਤੇ ਸੰਘਰਸ਼ ਕਰ ਰਹੇ, ਅੱਜ ਵੀ ਕੀਤਾ। ਤੇ ਹੁਣ ਜਿਹੜੀ ਇਹ ਸਰਕਾਰ ਦੀ ਮਾਰ ਹੈ ਆਪਣੇ ਸ਼ਹਿਰੀ ਭਾਈਚਾਰੇ ਨੂੰ ਪੈ ਰਹੀ ਆ। ਜੱਟ ਤੇ ਮਹਾਜਨ ਦਾ ਰਿਸ਼ਤਾ ਇਹ ਆ ਵੀ ਨੌ ਮਾਸ ਦਾ ਰਿਸ਼ਤਾ, ਆਪਾਂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ। ਤੇ ਅਸੀਂ ਕਿਸਾਨ ਭਰਾ, ਅਸੀਂ ਪਿੰਡਾਂ ਵਾਲੇ ਅੱਜ ਸ਼ਹਿਰ ਨਾਲ ਡਟੇ ਆ। ਤੁਸੀਂ ਸਾਡਾ ਜਿਹੜਾ ਭਾਈਚਾਰਾ, ਬਾਈ ਬਬਲੂ ਨਾਲ ਮੇਰੀ ਗੱਲ ਹੋਈ ਜਦੋਂ ਮੈਂ ਬਾਈ ਬਬਲੂ ਨੂੰ ਕੁਝ ਗੱਲਾਂ ਦੱਸੀਆਂ, ਮੈਂ ਕਿਹਾ ਬਾਈ ਨੂੰ ਲੈ ਕੇ ਜਾਵਾਂਗੇ, ਜਿੱਥੋਂ ਤੱਕ ਸਾਡੀ ਵਾਹ ਲੱਗੂਗੀ ਅਸੀਂ ਤੁਹਾਡਾ ਸਾਥ ਦੇਵਾਂਗੇ, ਪਰ ਇਸ ਦੀ ਅਗਵਾਈ ਤੁਸੀਂ ਕਰੋਗੇ, ਸਾਡੀ ਬਸ ਤੁਹਾਡਾ ਸਾਥ ਦੇਵਾਂਗੇ, ਜਿੱਥੇ ਤੁਸੀਂ ਕਹੋਗੇ ਖੜਾਵਾਂਗੇ, ਖੜਾਂਗੇ। ਹੁਣ ਗੱਲ ਆ ਵੀਰੋ, ਜੀਰਾ ਸ਼ਹਿਰ ਪਿਛਲੇ ਚਾਰਾਂ ਪੰਜਾਂ ਸਾਲਾਂ ਤੋਂ ਬਹੁਤ ਜ਼ਿਆਦਾ ਡਿਵੈਲਪ ਹੋ ਗਿਆ ਤੇ ਜਿਹੜੀ ਇੱਥੇ ਮਾਰਕੀਟ ਆ, ਵੈਲਿਊ ਆ, ਉਹ ਅੱਗ ਅਸਮਾਨ ਛੂਹਣ ਲੱਗ ਗਈ। ਜਿਹੜੇ ਦਸ ਦਸ ਵੀਹ ਵੀਹ ਹਜ਼ਾਰ ਦੀ ਜਗ੍ਹਾ ਸੀ, ਉਹ ਲੱਖਾਂ ਲੱਖਾਂ ਦੀ ਹੋਣ ਲੱਗ ਗਈ ਤੇ ਜਿਹੜੀ ਲੱਖਾਂ ਦੀ ਸੀ, ਉਹ ਕਰੋੜਾਂ ਦੀ ਹੋਣ ਲੱਗ ਗਈ। ਮੈਂ ਸਮਝਦਾ ਆ ਜਿਹੜੇ ਨਿੱਕੇ ਭਰਾ ਨੇ ਸਾਡੇ, ਆਹ ਦੁਕਾਨਦਾਰ ਵੀਰ, ਕਾਰਪੋਰੇਟ ਘਰਾਣਾ ਲਿਆਣ ਕੇ ਸਾਡੀ ਕਿਸਾਨੀ ਨੂੰ ਮਾਰ ਮਾਰਨੀ ਸੀ ਤੇ ਜੀਰੇ ਨੂੰ ਢਾਹ ਲੱਗ ਚੁੱਕੀ ਆ ਆ ਦੁਕਾਨਦਾਰਾਂ ਦਾ ਬਿਜ਼ਨਸ ਖਤਮ ਕਰਨ ਵਾਸਤੇ। ਤੇ ਉਹਦੀ ਮੈਂ ਉਦਾਹਰਨ ਦਊਂਗਾ, ਫਿਰੋਜ਼ਪੁਰ ਰੋਡ ਜਾ ਵੜੋ, ਕਿੰਨੇ ਮਾਲ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਕਿੰਨੇ ਮਾਲ, ਕਿੰਨੀਆਂ ਕੋਈ ਦੁਕਾਨਾਂ, ਕੀ ਕੁਛ ਬਣ ਗਿਆ। ਇੱਥੇ ਆ ਸਾਵਣ ਮੱਲ ਕੋਲੇ ਪਹਿਲਾਂ ਪੂੜੀਆਂ ਦੀਆਂ, ਛੋਲਿਆਂ ਕੁਲਚਿਆਂ ਦੀਆਂ ਦੁਕਾਨਾਂ ਹੁੰਦੀਆਂ ਸੀ ਨਾ, ਅੱਜ ਕਿੱਥੇ ਆ? ਉਹ ਇੱਕ ਦੋ ਰਹਿ ਗਈਆਂ। ਉਹ ਆਪਣੇ ਵੱਡੇ ਵੱਡੇ ਉਹ ਜਿਹੜੇ ਬਾਹਰ ਦੇ ਬ੍ਰਾਂਡ ਦੇ ਵੱਡੇ ਵੱਡੇ ਆਊਟਲੈਟ ਉਹ ਆ ਗਏ। ਸਾਡੀ ਜਿਹੜੀ ਖਾਣ ਦਾ ਤਰੀਕਾ ਉਹ ਵੀ ਸਾਡਾ ਬਦਲ ਗਿਆ, ਸਾਡਾ ਪਹਿਨਣ ਦਾ ਤਰੀਕਾ ਉਹ ਵੀ ਸਾਡਾ ਬਦਲ ਗਿਆ। ਜਿਹੜਾ ਕੱਪੜੇ ਵਾਲੇ ਦੁਕਾਨਦਾਰ ਉਹ ਵੀ ਅੱਜ ਮਰ ਰਿਹਾ, ਜਿਹੜਾ ਕਰਿਆਨੇ ਵਾਲਾ ਬਈ ਆਨਲਾਈਨ ਕਰਿਆਨਾ ਮਿਲਣ ਲੱਗ ਗਿਆ। ਤੁਸੀਂ ਕਹੋਗੇ ਨਾ ਇੱਕ ਕਿਲੋ ਖੰਡ ਤੇ ਮਾਲਕ ਮਾਰੋਗੇ ਲੋਕੇਸ਼ਨ ਤੇ ਤੁਹਾਡੇ ਘਰੇ ਇੱਕ ਕਿਲੋ ਖੰਡ ਡਿਲੀਵਰ ਹੋ ਜੂਗੀ। ਤੇ ਇਹਦੇ ਨਾਲ ਕੀ ਆ, ਕਰਿਆਨੇ ਵਾਲੇ ਦੁਕਾਨਦਾਰ ਮਰ ਰਹੇ ਆ? ਮਰ ਰਹੇ ਮਰ ਰਹੇ ਆ ਨਾ। ਆ ਆਨਲਾਈਨ ਸ਼ਾਪਿੰਗ, ਤੁਸੀਂ ਕੋਈ ਵੀ ਮੰਗ ਕਰੋ, ਆ ਮੈਨੂੰ ਕੱਪੜਾ ਆ ਬ੍ਰਾਂਡ ਦਾ ਚਾਹੀਦਾ, ਤੁਹਾਡੇ ਡਿਲੀਵਰ ਹੋ ਕੇ ਘਰੇ ਆ ਜਾਊਗਾ, ਆ ਜਾਊਗਾ ਨਾ ਪੰਜਾਂ ਸੱਤਾਂ ਦਿਨਾਂ ਦੇ ਵਿੱਚ। ਕਿਸੇ ਵੀ ਤਰ੍ਹਾਂ ਦੀ ਚੀਜ਼ ਮੰਗਾ ਲਓ, ਇੱਥੋਂ ਤੱਕ ਦਵਾਈਆਂ ਮੰਗਾ ਲਓ, ਦਵਾਈਆਂ ਵੀ ਘਰੇ ਡਿਲੀਵਰ ਹੋ ਜਾਣਗੀਆਂ। ਤੇ ਅੱਜ ਜਿਹੜੀ ਜੀਰੇ ਨੂੰ ਢਾਹ ਲੱਗੀ ਆ, ਢਾਹ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਲੱਗ ਚੁੱਕੀ ਆ, ਉਹ ਫਿਰੋਜ਼ਪੁਰ ਰੋਡ ਤੇ ਲੱਗੀ ਹੋਈ ਆ। ਉੱਥੇ ਜ਼ਮੀਨਾਂ ਦੇ ਰੇਟ ਅਫਾਨ ਤੇ ਹੈਗੇ ਆ ਤੇ ਅੱਜ ਇਹ ਢਾਹ ਲਾਉਣਾ ਚਾਹੁੰਦੇ ਆ ਆ ਸਾਡੇ ਭਰਾਵਾਂ ਨੂੰ ਮਾਰ ਕੇ। ਇਹ ਸਰਕਾਰ ਨੂੰ ਦੀਂਹਦਾ ਨਹੀਂ ਕੋਈ ਇੱਥੇ ਪੈਂਚਰ ਵਾਲਾ, ਕੋਈ ਇੱਥੇ ਸਾਊਂਡ ਵਾਲਾ, ਕੋਈ ਇੱਥੇ ਕਰਿਆਨੇ ਵਾਲਾ, ਕੋਈ ਕਿਸੇ ਦੀ ਕੀ ਦੁਕਾਨ ਆ, ਆਪਦਾ ਘਰ ਦਾ ਖਰਚਾ ਪੂਰਾ ਹੁੰਦਾ, ਖਰਚਾ ਹੀ ਪੂਰਾ ਹੁੰਦਾ। ਕਿਸੇ ਨੇ ਮਹਿਲ ਤਾਂ ਨਹੀਂ ਪਾਲੇ? ਦੱਸੋ, ਕਿਸੇ ਨੇ ਦੁਕਾਨਾਂ ਚੋਂ ਮਹਿਲ ਪਾਲੇ, ਕੋਠੀਆਂ ਪਾਲੀਆਂ? ਵੱਧ ਤੋਂ ਵੱਧ ਆਪਣੇ ਬੱਚੇ ਚੰਗੇ ਸਕੂਲਾਂ 'ਚ ਪੜ੍ਹਾ ਲਏ ਹੋਣਗੇ, ਵੱਧ ਤੋਂ ਵੱਧ ਦੋ ਕਮਰਿਆਂ ਦਾ ਘਰ ਪਾ ਲਿਆ ਹੋਊ, ਕੀ ਕਰ ਲਿਆ ਹੋਊਗਾ। ਅੱਜ ਅਸੀਂ ਇੱਥੇ ਇਕੱਠੇ ਹੋਏ ਆ, ਇਕੱਠੇ ਹੋਣ ਦਾ ਮਕਸਦ ਆ ਆਹ ਸਰਕਾਰ ਨੂੰ ਚੇਤਾਵਨੀਆਂ ਤੇ ਆਹ ਆਪਣੇ ਡਿਪਟੀ ਦਾ ਦਫ਼ਤਰ ਸਾਹਮਣੇ ਆ ਤੇ ਆਹ ਸੀਆਈਡੀ ਵਾਲੇ ਸਾਰੇ ਮੇਰੇ ਸਾਹਮਣੇ ਖੜੇ ਆ। ਆਪਣੇ ਜਾ ਕੇ ਸਰਕਾਰ ਨੂੰ ਸੁਨੇਹਾ ਲਾ ਦਿਓ, ਭਗਵੰਤ ਮਾਨ ਨੂੰ ਸੁਨੇਹਾ ਲਾ ਦਿਓ, ਜਿਹਨੂੰ ਸੁਨੇਹਾ ਲਾਉਣਾ ਲਾ ਦਿਓ, ਇੱਥੇ ਬੁਲਡੋਜ਼ਰ ਕਦੇ ਵੀ ਚੱਲਣ ਨਹੀਂ ਦੇਵਾਂਗੇ।
ਅਸੀਂ ਕੋਈ ਦੋ ਨੰਬਰ ਦਾ ਧੰਦਾ ਨਹੀਂ ਕਰ ਰਹੇ, ਇੱਥੇ ਕੋਈ ਅਸੀਂ ਨਸ਼ਾ ਨਹੀਂ ਵੇਚ ਰਹੇ, ਇੱਥੇ ਕੋਈ ਅਸੀਂ ਚਿੱਟਾ ਨਹੀਂ ਵੇਚ ਰਹੇ। ਆ ਤੁਹਾਡੀ ਸਰਕਾਰ ਆ ਹੜ੍ਹ ਪੀੜਤ ਲੋਕ ਮਰ ਰਹੇ ਨੇ ਉੱਥੇ, ਤੇ ਤੁਹਾਡੀ ਸਰਕਾਰ ਦੇ ਨੁਮਾਇੰਦੇ ਆਉਂਦੇ ਨੇ ਸਿਰਫ ਫੋਟੋਆਂ ਖਿਚਾ ਕੇ, ਫੋਟੋਆਂ ਖਿਚਾ ਕੇ ਜਾਂਦੇ ਨੇ। ਉਹ ਕੀ ਕੀਤਾ ਹੁਣ ਸਰਕਾਰ ਨੇ? ਠੂਠਾ ਫੜ ਲਿਆ, ਠੂਠਾ। ਕਹਿੰਦੇ ਸਾਨੂੰ ਪੈਸੇ ਦਿਓ, ਫੰਡ ਦਿਓ। ਇੱਕ ਪਾਸੇ ਸਰਕਾਰ ਕਹਿੰਦੀ ਸਾਡਾ ਖਜ਼ਾਨਾ ਬਹੁਤ ਭਰਿਆ, ਇੱਕ ਪਾਸੇ ਕਹਿੰਦੇ ਆ ਸਾਡਾ ਖਜ਼ਾਨੇ 'ਚ ਬਹੁਤ ਪੈਸੇ ਆ। ਇੱਕ ਪਾਸੇ ਤੁਸੀਂ ਹਜ਼ਾਰ ਕਰੋੜ ਦਾ ਕਰਜ਼ਾ ਚੱਕਦੇ ਹੋ, ਇੱਕ ਪਾਸੇ ਤੁਸੀਂ ਠੂਠਾ ਚੱਕ ਲੈਂਦੇ ਹੋ, ਠੂਠਾ। ਆ ਸਾਡੇ ਹੜ੍ਹ ਪੀੜਤ ਲੋਕ ਉੱਥੇ ਮਰ ਰਹੇ ਨੇ, ਘਰ ਉੱਥੇ ਡਿੱਗ ਰਹੇ ਨੇ, ਉਹ ਕਿਸੇ ਦੇ ਘਰੇ ਦਾਣੇ ਨਹੀਂ ਰਹੇ, ਉਹ ਕਿਸੇ ਦੀ ਕੁੜੀ ਵਿਆਹੁਣ ਵਾਲੀ ਆ, ਕਿਸੇ ਦਾ ਘਰ ਟੁੱਟ ਗਿਆ, ਉਹ ਕਿਸੇ ਦੀ ਜ਼ਮੀਨ ਰੁੜ ਗਈ। ਤੇ ਅੱਜ ਵੀ ਜ਼ਮੀਨ ਉੱਥੇ ਵੀਰੋ ਰੁੜ ਰਹੀ ਆ। ਦਰਿਆ ਚੜਿਆ, ਚੜ੍ਹਦਾ ਦਰਿਆ ਘੱਟ ਨੁਕਸਾਨ ਕਰਦਾ ਤੇ ਉੱਤਰਦਾ ਦਰਿਆ ਬਹੁਤ ਜ਼ਿਆਦਾ ਨੁਕਸਾਨ ਕਰਦਾ, ਜਿਹੜਾ ਜ਼ਮੀਨਾਂ ਨੂੰ ਢਾਹ ਲਾ ਦਿੰਦਾ। ਤੇ ਉਹ ਢਾਹ ਲੱਗੀ ਹੋਈ ਆ, ਤੇ ਸਰਕਾਰ ਕੋਲੇ ਕੱਲਾ ਫੋਟੋਆਂ ਤੋਂ, ਐਡਵਰਟਾਈਜ਼ਮੈਂਟ ਤੋਂ, ਆਪਦੀਆਂ ਮਸ਼ਹੂਰੀਆਂ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ ਗਾ ਉੱਥੇ। ਅਸੀਂ ਇਸ ਸਰਕਾਰ ਨੂੰ ਚੇਤਾਵਨੀ ਦਿੰਨੇ ਆ, ਚੇਤਾਵਨੀ ਦਿੰਨੇ ਆ, ਇਹ ਜਿਹੜੇ ਤੁਹਾਡੇ ਤੁਗਲਕ ਫਰਮਾਨ ਨੇ ਇਹਨਾਂ ਨੂੰ ਵਾਪਸ ਲਓ, ਨਹੀਂ ਤੁਹਾਡਾ ਆਉਣ ਵਾਲੇ ਦਿਨਾਂ 'ਚ ਇੱਕ ਸਖਤ ਵਿਰੋਧ ਦਾ ਸਾਹਮਣਾ ਕਰਨਾ ਪਊਗਾ। ਤੇ ਜੀਰੇ ਸ਼ਹਿਰ ਵਾਲਿਓ, ਤੁਹਾਨੂੰ ਦੱਸਦੇ ਆ, ਇਕੱਲਾ ਇੱਕ ਦੁਕਾਨ, ਦੋ ਦੁਕਾਨ, ਚਾਲੀਆਂ ਦੁਕਾਨਾਂ ਦੀ ਗੱਲ ਨਹੀਂ, ਇਹ ਪੂਰੇ ਤੁਹਾਡੇ ਸ਼ਹਿਰ ਨੂੰ ਢਾਹ ਲੱਗ ਗਈ ਆ। ਢਾਹ ਤਾਂ ਅੱਜ ਤੋਂ ਤਿੰਨਾਂ ਚਾਰਾਂ ਸਾਲਾਂ ਪਹਿਲਾਂ ਲੱਗ ਚੁੱਕੀ ਆ, ਤੇ ਇਹ ਢਾਹ ਹੁਣ ਇਹ ਕੋਟ ਈਸੇ ਖਾਂ ਵਾਲੇ ਰੋਡ ਵੱਲ ਆਉਣੀ ਚਾਹੁੰਦੀ ਆ। ਇੱਥੇ ਡਿਵੈਲਪ ਕਰਕੇ ਇੱਥੇ ਜਿਹੜੇ ਇਹਨਾਂ ਦੇ ਵੱਡੇ ਮਗਰਮੱਛ ਹੋਣਗੇ, ਕਈਆਂ ਦੇ ਵੱਡੇ ਰਸੂਖਦਾਰ ਆਪਦੇ ਬੰਦੇ ਹੋਣਗੇ, ਉਹਨਾਂ ਨੂੰ ਦੁਕਾਨਾਂ ਮਿਲਣਗੀਆਂ, ਉਹਨਾਂ ਨੂੰ ਮਲਟੀਪਲੈਕਸ ਕੁਛ ਵੀ ਜਿਹੜੇ ਮਾਲ ਮਿਲਣਗੇ। ਆ ਤੁਹਾਡੇ ਗਰੀਬਾਂ ਨੂੰ ਕਹਿਣਗੇ ਵੀ ਆ ਭਾਈ ਤੁਸੀਂ ਇੱਥੇ ਬਹਿ ਜਾਓ। ਪਰ ਤੁਹਾਨੂੰ ਮੈਂ ਇੱਕ ਚੀਜ਼ ਕਹਿਣਾ ਚਾਹਣਾ, ਜਿੱਥੇ ਅੜੇ ਸੀ, ਅੜੇ ਹੋ ਤੇ ਉੱਥੇ ਹੀ ਅੜੇ ਰਿਓ। ਇਹ ਨਾ ਹੋਵੇ ਕਿਸਾਨ ਤੁਹਾਡੇ ਨਾਲ ਖੜ ਗਿਆ, ਅੱਜ ਪੰਜਾਬ ਦਾ ਭਾਈਚਾਰਾ ਤੁਹਾਡੇ ਨਾਲ ਖੜ ਗਿਆ ਤੇ ਤੁਸੀਂ ਕੋਈ ਸਮਝੌਤਾ ਕਰ ਜਾਓ, ਕਿਉਂਕਿ ਅਸੀਂ ਤਾਂ ਤਿੱਖੀਆਂ ਤੇ ਸਿੱਧੀਆਂ ਗੱਲਾਂ ਸਟੇਜ ਤੋਂ ਕਹਿਣੀਆਂ। ਪਰ ਮੇਰੀ ਬਾਈ ਬਬਲੂ ਨਾਲ ਗੱਲ ਹੋਈ ਸੀ, ਉਹ ਆਂਦਾ ਬਾਈ ਜੇ ਅਸੀਂ ਸਮਝੌਤਾ ਕਰਨਾ ਹੁੰਦਾ ਤੇ ਜਦੋਂ ਇੱਥੇ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਇੱਕ ਪਿੱਛੇ ਤਿੰਨ ਦਿੰਦੇ ਸੀ ਸਾਨੂੰ ਮੂਹਰਲਿਆਂ ਨੂੰ, ਤੇ ਅਸੀਂ ਤਾਂ ਉਦੋਂ ਨਹੀਂ ਮੰਨੇ ਤੇ ਹੁਣ ਕੀ ਮੰਨ ਲਾਂਗੇ। ਆ ਬਬਲੂ ਬਬਲੂ ਨਾਲ ਮੈਂ ਮਿਲਾਉਣਾ ਚਾਹੁੰਦਾ, ਆਈਂ ਬਾਈ ਉਰੇ ਆਓ ਮਾੜਾ ਕਿੱਥੇ।
ਸਹੀ ਸਹੀ
ਇਹ ਬਾਈ ਬਾਰੇ ਮੈਂ ਦੱਸਣਾ ਚਾਹਣਾ, ਸ਼ਹਿਰ ਵਿੱਚ ਜਿੰਨੇ ਵੀ ਸਮਾਜ ਦੇ ਕੰਮ ਇਹ ਕਰਦੇ ਨੇ, ਮੋਦੀ ਖਾਨਾ ਚਲਾਉਂਦੇ ਨੇ, ਕੋਈ ਬਲੱਡ ਡੋਨੇਟ, ਕੋਈ ਦਰਖਤ ਲਾਉਣੇ, ਹੈਲਪਿੰਗ ਹੈਂਡ। ਦੱਸੋ ਵੀ ਇਹ ਬੰਦਾ ਕੋਈ ਚਿੱਟਾ ਵੇਚਦਾ? ਦੱਸੋ ਵੀ ਇਹ ਬੰਦਾ ਕੀ ਗਲਤ ਕੰਮ ਕਰ ਰਿਹਾ? ਦੱਸੋ। ਆ ਪਿਛਲੇ ਪੰਜਾਹ ਸਾਲ ਤੋਂ, ਵੀਹ ਪੱਚੀ ਸਾਲ ਤੋਂ ਤੇ ਫਾਦਰ ਸਾਹਿਬ ਵੀਹ ਪੱਚੀ ਸਾਲ ਤੋਂ ਆਪ ਇੱਥੇ ਦੁਕਾਨ ਚਲਾ ਰਹੇ ਨੇ ਸਾਊਂਡ ਦੀ। ਕੀ ਮਾੜਾ ਕਰਤਾ ਇਹਨਾਂ ਨੇ? ਇੱਕ ਸਾਡੇ ਇੱਥੇ ਬਜ਼ੁਰਗ ਸੀਗੇ, ਮੈਨੂੰ ਇਹਨਾਂ ਨੇ ਦੱਸਿਆ। ਆਓ ਜੀ, ਆਹ ਦੇਖੋ, ਆਹ ਪੈਟਰੋਲ ਵਾਲੀ ਬੋਤਲ ਲਈ ਫਿਰਦਾ, ਆਹ ਫਰਨੈਲ ਵਾਲਾ ਬਾਈ। ਓਏ ਐਡੀ ਆਪਣੀ ਬਾਈ, ਤੁਸੀਂ ਵੀ ਢਿੱਲੀ ਆਪਣੀ ਮਾਨਸਿਕਤਾ ਨਾ ਰੱਖੋ। ਇਹ ਕਰੋ ਪੈਟਰੋਲ ਪਾਸੇ ਤੇ ਕਰੋ ਪੈਟਰੋਲ ਫਰਨੈਲ ਪਾਸੇ। ਇਦਾਂ ਦਾ ਕੰਮ ਨਹੀਂ ਕਰਨਾ ਤੇ ਆਪਾਂ ਇਹ ਸਰਕਾਰ ਦੇ ਗਲਾਂ 'ਚ ਅੰਗੂਠਾ ਦੇਵਾਂਗੇ।
ਬੋਲੇ ਸੋ ਨਿਹਾਲ। ਸਾਨੂੰ ਇਹ ਸਾਨੂੰ ਇਹ ਸਰਕਾਰ ਖਾਣ ਦੇ ਮਜਬੂਰ ਕਰਦੀ ਪਈ ਆ।
ਨਹੀਂ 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 ਨਹੀਂ, ਇਹੋ ਜਿਹਾ ਕੰਮ ਆਪਾਂ ਕਦੇ ਵੀ ਉਹ ਬੁਜ਼ਦਿਲ ਵਾਲਾ ਕੰਮ ਨਹੀਂ ਕਰਨਾ। ਆਪਣੀ ਕੌਮ, ਪੰਜਾਬੀ ਕੌਮ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰੂਗੀ। ਚੜ੍ਹਦੀ ਕਲਾ ਦੀ ਗੱਲ ਕਰਦੇ ਹਾਂ। ਸਰਕਾਰ ਨੂੰ ਇਹ ਸਰਕਾਰ ਇਹ ਕੰਮ ਆਪਾਂ ਨਹੀਂ ਕਰਨਾਗਾ। ਇਹ ਆਪਾਂ ਚੀਜ਼ਾਂ ਸਟਾਉਣੀਆਂ। ਬਾਈ ਬਬਲੂ, ਤੁਹਾਡੀ ਜ਼ਿੰਮੇਵਾਰੀ ਹੈ ਇਹ। ਅਸੀਂ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੰਨੇ ਆ, ਆ ਸਾਡੇ ਲੋਕ ਮਰਨ ਨੂੰ ਮਜਬੂਰ ਆ, ਸਾਡੇ ਲੋਕ, ਤੇ ਸਰਕਾਰ ਕੁਛ ਨਹੀਂ ਕਰ ਰਹੀ, ਬਸ ਦੇਖ ਰਹੀ ਆ। ਤੇ ਵੀਰੋ, ਇਹਨਾਂ ਨੇ ਤੁਹਾਡੇ ਟੀਕਾ ਲਾਇਆ, ਮਾੜਾ ਕੁ ਟੀਕਾ ਟੀਕਾ ਲਾਇਆ, ਸਿਰਫ ਤੁਹਾਨੂੰ ਚੈੱਕ ਕੀਤਾ, ਤੇ ਇਹਨਾਂ ਦੀ ਜ਼ਰੂਰਤ ਨਹੀਂ ਹੈਗੀ ਇੱਥੇ ਬੁਲਡੋਜ਼ਰ ਚਲਾ ਜਾਣਗੇ। ਤੇ ਅਸੀਂ ਇਹਨਾਂ ਦੇ ਨੁਮਾਇੰਦਿਆਂ ਨੂੰ, ਮਾਨਯੋਗ ਐਮਐਲਏ ਸਾਹਿਬ ਨੂੰ, ਡੀਸੀ ਫਿਰੋਜ਼ਪੁਰ ਨੂੰ ਬੇਨਤੀ ਕਰਦੇ ਆ, ਜਿਵੇਂ ਤੁਸੀਂ ਤੁਗਲਕ ਫਰਮਾਨ ਜਾਰੀ ਕੀਤਾ ਸੀ ਉਵੇਂ ਵਾਪਸ ਲਓ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸੰਘਰਸ਼ ਦਾ ਰਾਹ ਦੇਖਣਾ ਪਊਗਾ ਤੇ ਤੁਹਾਨੂੰ ਇਸ ਦਾ ਸਾਹਮਣਾ ਕਰਨਾ ਪਊਗਾ। ਸਾਰੇ ਵੀਰ ਡਟੇ ਹੋ, ਡਟੇ ਰਹੋ, ਤੇ ਆਉਣ ਵਾਲੇ ਦਿਨਾਂ ਵਿੱਚ ਜੋ ਵੀ ਆਪਣਾ ਫੈਸਲਾ ਹੋਊਗਾ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੇ ਇੱਕ ਆਪਾਂ ਭਾਈਚਾਰੇ ਦਾ ਆਪਣਾ ਨਾਅਰਾ ਲਾਵਾਂਗੇ, ਪੇਂਡੂ ਸ਼ਹਿਰੀ ਭਾਈਚਾਰਾ ਜਿੰਦਾਬਾਦ, ਪੇਂਡੂ ਸ਼ਹਿਰੀ ਭਾਈਚਾਰਾ ਜਿੰਦਾਬਾਦ, ਪੇਂਡੂ ਸ਼ਹਿਰੀ ਚ ਭਾਈਚਾਰਾ ਜਿੰਦਾਬਾਦ। ਅੱਜ ਤੁਸੀਂ ਇੱਕ ਸਾਡੇ ਤੇ ਅਹਿਸਾਨ ਕੀਤਾ ਸੀ, ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਵਾਸਤੇ ਅਸੀਂ ਵਪਾਰ ਮੰਡਲ ਨੂੰ ਸੁਨੇਹਾ ਲਾਇਆ ਸੀ ਵੀ ਆਹ ਸ਼ਹਿਰ ਸਾਨੂੰ ਬੰਦ ਚਾਹੀਦਾ, ਤੇ ਤੁਸੀਂ ਉਹ ਸਾਡੇ ਤੇ ਅਹਿਸਾਨ ਕੀਤਾ ਸੀ, ਅਸੀਂ ਮੰਨਦੇ ਆ ਅਹਿਸਾਨ ਨਹੀਂ, ਉਹ ਆਪਣੀ ਸੰਘਰਸ਼ ਦੀ ਲੜਾਈ ਸੀ, ਇਕੱਠਿਆਂ ਲੜੀ ਸੀ, ਤੇ ਜਿਹਦੇ ਵਿੱਚ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਦੋ ਸੈਂਪਲ ਜੀਰੇ ਦੇ ਵਿੱਚੋਂ ਕੀਤੇ ਹੋਏ ਆ।
ਇੱਕ ਤਾਂ ਕੁੜੀਆਂ ਵਾਲਾ ਸਕੂਲ, ਜਿਹਦੀਆਂ ਬਹੁਤ ਵੱਡੀਆਂ ਮਸ਼ਹੂਰੀਆਂ ਲਾਉਂਦੇ ਨੇ, ਮੁੱਖ ਮੰਤਰੀ ਸਾਹਿਬ ਵੀ ਸਕੂਲ ਬਾਰੇ ਬੋਲਦੇ ਨੇ, ਉਹ ਸਕੂਲ ਦਾ ਪਾਣੀ ਪੀਣ ਯੋਗ ਨਹੀਂ ਹੈਗਾ, ਉਹ ਸਕੂਲ ਦਾ ਪਾਣੀ ਨਹਾਉਣ ਯੋਗ ਨਹੀਂ ਹੈਗਾ, ਉਹ ਸਕੂਲ ਦਾ ਪਾਣੀ ਪਸ਼ੂਆਂ ਪੰਛੀਆਂ ਵਾਸਤੇ ਨਹੀਂ ਹੈਗਾ, ਉਹ ਸਕੂਲ ਦਾ ਪਾਣੀ ਇਨਸਾਨਾਂ ਵਾਸਤੇ ਵੀ ਹੈ ਨਹੀਂਗਾ। ਦੂਜਾ ਟਰੱਕ ਯੂਨੀਅਨ ਜੀਰਾ, ਉਸ ਦੇ ਪਾਣੀ ਦੇ ਸੈਂਪਲ ਹੋਏ ਆ, ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਕੀਤੇ ਹੋਏ ਆ, ਉਹਦਾ ਵੀ ਪਾਣੀ ਪੀਣ ਯੋਗ ਨਹੀਂ, ਨਹਾਉਣ ਯੋਗ ਨਹੀਂ। ਅੱਜ ਅਸੀਂ ਤੁਹਾਡਾ ਜਿਹੜਾ ਤੁਸੀਂ ਸਾਡਾ ਸਾਥ ਦਿੱਤਾ ਸੀ, ਸਾਡਾ ਥੋੜਾ ਕੁ ਹਿੱਸਾ ਇੰਨਾ ਕਬੂਲ ਕਰਿਓ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਵੀ ਤੁਸੀਂ ਆਵਾਜ਼ ਮਾਰੋਗੇ, ਚਾਹੇ ਤੁਹਾਨੂੰ ਪੰਜਾਬ ਦੇ ਜਿੱਥੇ ਵੀ ਜਿਹੜੇ ਵੀ ਮਰਜ਼ੀ ਬੰਦੇ ਨਾਲ ਜਾਣਾ ਪਵੇ, ਮਿਲਣਾ ਪਵੇ, ਹਾਈ ਕੋਰਟ ਜਾਣਾ ਪਵੇ, ਹਾਈ ਕੋਰਟ ਦੇ ਵਕੀਲਾਂ ਤੱਕ ਮਿਲਣਾ ਪਵੇ, ਸਾਰਿਆਂ ਤੱਕ ਤੁਹਾਨੂੰ ਲੀਗਲੀ ਰਾਏ, ਸਾਡੇ ਵਕੀਲ ਸਾਹਿਬ ਆਏ ਨੇ, ਬਹੁਤ ਹੀ ਸੁਲਝੇ ਹੋਏ ਤੇ ਸਿਆਣੇ ਵਕੀਲ ਸਾਹਿਬ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸਾਰੀਆਂ ਸੰਸਥਾਵਾਂ ਦਾ ਧੰਨਵਾਦ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੇ ਮੇਰੇ ਤੋਂ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ, ਦਾਸ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।